ਜਲਿਆਂਵਾਲਾ ਬਾਗ ਇੱਕ ਇਤਿਹਾਸਕ ਸਥਾਨ ਹੈ, ਜਿੱਥੇ ਕਿ ਜਨਰਲ ਡਾਇਰ ਦੇ ਵੱਲੋਂ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਕੱਠੇ ਹੋਏ ਲੋਕਾਂ ਦੇ ਉੱਤੇ, ਨਿਹੱਥੇ ਲੋਕਾਂ ਦੇ ਉੱਤੇ ਗੋਲੀ ਚਲਾਈ ਗਈ। ਇਸ ਇਤਿਹਾਸਿਕ ਸਥਾਨ ਦੀ ਇੱਕ ਆਪਣੀ ਮਹੱਤਤਾ ਹੈ ਅਤੇ ਇਸ ਦੇ ਵਿੱਚ ਕੁਛ ਫੇਰ ਬਦਲ ਕੀਤੇ ਗਏ ਹਨ, ਜਿਵੇਂ ਕਿ ਪਹਿਲਾਂ ਅੰਦਰ ਜਾਣ ਦਾ ਅਤੇ ਬਾਹਰ ਆਉਣ ਦਾ ਰਸਤਾ ਇਹ ਸੀ। ਇਸ ਰਸਤੇ ਨੂੰ ਨਵੀਨੀਕਰਨ ਕਰ ਦਿੱਤਾ ਗਿਆ ਅਤੇ ਅੱਗੇ ਦੇਖੋ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਇਹ ਰਸਤਾ, ਇਹਨੂੰ ਨਵਾਂ ਰੰਗ ਦੇ ਦਿੱਤਾ ਗਿਆ ਅਤੇ ਹਿਸਟੋਰੀਕਲ ਪਲੇਸ ਹੋਣ ਦੀ ਬਜਾਏ ਇਹ ਇੱਕ ਹੁਣ ਟੂਰਿਸਟ ਪਲੇਸ ਬਣ ਗਈ ਹੈ। ਲੋਕ ਇੱਥੇ ਘੁੰਮਣ ਆਉਂਦੇ ਨੇ। ਉਹ ਮਹੱਤਤਾ ਸੀ ਜੋ ਇਹ ਸਥਾਨ ਦੀ, ਉਹ ਖਤਮ ਹੁੰਦੀ ਜਾ ਰਹੀ ਆ। ਅਤੇ ਜਦੋਂ ਆਪਾਂ ਅੰਦਰ ਆਉਂਦੇ ਸੀ ਇਸੇ ਦਸ ਸਾਲ ਪਹਿਲਾਂ, ਅੰਦਰ ਦਾ ਦ੍ਰਿਸ਼ ਇਹਦਾ ਇਹੋ ਜਿਹਾ ਸੀ ਅਤੇ ਜੋ ਕਿ ਹੁਣ ਬਦਲ ਦਿੱਤਾ ਗਿਆ। ਜੋ ਕਈ ਚੀਜ਼ਾਂ ਦੇ ਸਥਾਨ ਨੇ ਉਹ ਬਦਲ ਦਿੱਤੇ ਗਏ ਨੇ, ਜੋ ਉਹਨਾਂ ਦੇ ਚਿੰਨ੍ਹ ਨੇ ਉਹ ਵੀ ਬਦਲ ਦਿੱਤੇ ਗਏ ਨੇ ਅਤੇ ਹੁਣ ਇਸ ਨਵੀਨੀਕਰਨ ਦੇ ਵਿੱਚ ਨਵੀਆਂ ਗੈਲਰੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਗੈਲਰੀਆਂ ਦੇ ਵਿੱਚ ਇਤਿਹਾਸ ਦੱਸਿਆ ਗਿਆ ਪੰਜਾਬ ਦਾ, ਵਿਸ਼ਵ ਜੋ ਮਹਾਯੁੱਧ ਹੋਏ ਉਹਨਾਂ ਦੇ ਬਾਰੇ, ਅਤੇ ਇੱਕ ਨਵੀਆਂ ਤਬਦੀਲੀਆਂ ਨੇ ਜੋ ਕੀਤੀਆਂ ਗਈਆਂ ਨੇ। ਪਹਿਲਾਂ ਅੰਦਰ ਆਉਣ ਦਾ ਅਤੇ ਬਾਹਰ ਜਾਣ ਦਾ ਰਸਤਾ ਇੱਕੋ ਹੀ ਸੀ, ਪਰ ਹੁਣ ਨਵੀਨੀਕਰਨ ਤੋਂ ਬਾਅਦ ਬਾਹਰ ਜਾਣ ਦਾ ਰਸਤਾ ਅਲੱਗ ਬਣਾ ਦਿੱਤਾ ਗਿਆ ਅਤੇ ਅੰਦਰ ਆਉਣ ਦਾ ਰਸਤਾ ਅਲੱਗ ਬਣਾ ਦਿੱਤਾ ਗਿਆ। ਅਤੇ ਇਹ ਗੈਲਰੀਆਂ ਬਣੀਆਂ ਹੋਈਆਂ ਨੇ, ਇਹਨਾਂ ਦਾ ਸਾਰਾ ਫੁੱਲ ਬਲੌਗ ਆਪਣੇ ਚੈਨਲ 'ਤੇ ਪਿਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਤੋਂ ਜਨਰਲ ਡਾਇਰ ਨੇ ਜੋ ਤੋਪ ਲਗਾ ਕੇ ਗੋਲੀਆਂ ਮਾਰੀਆਂ ਗਈਆਂ ਸੀ ਨਿਹੱਥੇ ਲੋਕਾਂ 'ਤੇ, ਜੋ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਇਕੱਠੇ ਹੋਏ ਸੀ। ਅਤੇ ਇਹ ਉਹ ਖੂਹ ਆ ਜਿੱਥੇ ਕਿ ਲੋਕਾਂ ਨੇ ਆਪਦੀ ਜਾਨ ਬਚਾਉਣ ਦੇ ਲਈ ਛਾਲਾਂ ਮਾਰੀਆਂ ਸੀ। ਇਹ ਦਸ ਸਾਲ ਪਹਿਲਾਂ ਦਾ ਇਹਦਾ ਦਿੱਖ ਆ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹਦੀ ਹੋਰ ਦਿੱਖ ਸੀ, ਹੁਣ ਨਵੀਨੀਕਰਨ ਤੋਂ ਬਾਅਦ ਇਹਦਾ ਜੋ ਸਾਰਾ ਆਊਟਰ ਸਟਰਕਚਰ ਆ, ਜੋ ਬਾਹਰਲੀ ਬਣਾਵਟ ਆ, ਸਾਰੀ ਬਦਲ ਦਿੱਤੀ ਗਈ ਆ ਅਤੇ ਇਹਨੂੰ ਨਵੀਂ ਰੰਗਤ ਦਿੱਤੀ ਗਈ ਹੈ। ਇੱਕ ਛੋਟੀਆਂ ਇੱਟਾਂ ਨਾਲ ਹੁਣ ਬਣਾਇਆ ਗਿਆ, ਪਹਿਲਾਂ ਇਹਦੀ ਦਿੱਖ ਹੋਰ ਸੀ।
ਪਹਿਲਾਂ ਆਹ ਸੀ ਦਸ ਸਾਲ ਪਹਿਲਾਂ, ਅਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਚੇਂਜ ਕਰ ਦਿੱਤਾ ਗਿਆ। ਪਹਿਲਾਂ ਲੋਕ ਇਹਦੇ ਵਿੱਚ ਰੁਪਈਏ ਠੋਲੂ ਸਿੱਟ ਦਿੰਦੇ ਸੀ, ਪਰ ਹੁਣ ਇੱਥੇ ਇੱਕ ਸ਼ੀਸ਼ਾ ਲਾ ਕੇ, ਜੋ ਇਹਦੀਆਂ ਮੋਰੀਆਂ ਨੇ, ਸ਼ੀਸ਼ੇ ਲਾ ਕੇ ਬੰਦ ਕਰ ਦਿੱਤਾ ਗਿਆ ਵੀ ਇਹਦੇ ਵਿੱਚ ਕੋਈ ਕੁਛ ਸਿੱਟ ਨਾ ਸਕੇ। ਇਹ ਆ ਉਹ ਸ਼ਹੀਦੀ ਖੂਹ, ਜਿੱਥੇ ਲੋਕਾਂ ਨੇ ਆਪਦੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਗਵਾ ਲਈ ਸੀ ਅਤੇ ਸ਼ਹੀਦ ਹੋ ਗਏ ਸੀ। ਇਹ ਇਤਿਹਾਸਿਕ ਦੀਵਾਰ ਆ ਜਿੱਥੇ ਗੋਲੀਆਂ ਵੱਜੀਆਂ ਹੋਈਆਂ ਨੇ। ਇਸ ਦੀਵਾਰ 'ਤੇ ਅਠਾਈ ਗੋਲੀਆਂ ਦੇ ਨਿਸ਼ਾਨ ਨੇ। ਇਹ ਪਹਿਲਾਂ ਦੇ ਵੀਡੀਓ ਆ, ਦਸ ਸਾਲ ਪਹਿਲਾਂ ਦੀ ਵੀਡੀਓ ਆ। ਦਸ ਸਾਲ ਪਹਿਲਾਂ ਇਹਦੇ ਸੇ ਮਾਰਕ ਕੀਤੇ ਹੋਏ ਸੀ, ਉਹ ਥੋੜ੍ਹੇ ਜਿਹੇ ਧੁੰਦਲੇ ਪੈ ਗਏ ਸੀ, ਪਰ ਹੁਣ ਨਵੀਨੀਕਰਨ ਕਰਿਆ ਜਦੋਂ, ਉਦੋਂ ਇਹ ਸਾਰੇ ਮਾਰਕ ਨੇ ਜੋ ਨਵੇਂ ਅਤੇ ਸਾਰਾ ਲਿਖਤੀ ਰੂਪ ਦੇ ਵਿੱਚ ਦੱਸਿਆ ਹੋਇਆ ਵੀ ਇੱਥੇ ਇੱਥੇ ਗੋਲੀਆਂ ਵੱਜੀਆਂ ਹੋਈਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਸੀ ਤੇਰ੍ਹਾਂ ਅਪ੍ਰੈਲ ਨੂੰ। ਜਨਰਲ ਡਾਇਰ ਜੋ ਅੰਗਰੇਜ਼ ਹਕੂਮਤ ਸੀ ਉਹਦੇ ਖਿਲਾਫ ਲੜ ਰਹੇ ਸੀ ਅਤੇ ਉਹਦਾ ਇੱਕ ਉਹਨਾਂ ਨੂੰ ਰੋਕਣ ਦੇ ਲਈ ਅਤੇ ਦਬਾਉਣ ਦੇ ਲਈ ਜਨਰਲ ਡਾਇਰ ਨੇ ਜੋ ਇੱਥੇ ਗੋਲੀਆਂ ਚਲਾਈਆਂ ਸੀ। ਇਤਿਹਾਸ ਗਵਾਹ ਅਤੇ ਕੰਧਾਂ ਨੇ ਜੋ ਗਵਾਹੀ ਭਰਦੀਆਂ ਨੇ ਉਹਨਾਂ ਲੋਕਾਂ 'ਤੇ ਹੋਏ ਤਸ਼ੱਦਦ ਦੀਆਂ। ਅਤੇ ਵਿਚਾਲੇ ਜੋ ਦੀਵਾਰ ਬਣੀ ਹੋਈ ਹੈ, ਬਿਲਡਿੰਗ ਬਣੀ ਹੋਈ ਆ, ਉਹ ਉੱਪਰ ਉਹਦੀ ਇੱਕ ਪੁਰਾਣੀ ਤਸਵੀਰ ਆ ਇਹ, ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ ਵਿੱਚ ਪਹਿਲਾਂ ਆਲੇ ਦੁਆਲੇ ਜੋ ਗੋਲੀਆਂ ਦੇ ਮਾਰਕ ਕੀਤੇ ਹੋਏ ਸੀ, ਲੱਕੜ ਦੇ ਨਾਲ ਕੀਤੇ ਹੋਏ ਸੀ, ਪਰ ਹੁਣ ਨਵਾਂ ਜੋ ਨਵੀਨੀਕਰਨ ਹੋਇਆ ਉਹਦੇ ਵਿੱਚ ਕੁਛ ਕੁਛ ਚੇਂਜ ਕੀਤੇ ਕਰ ਕਰ ਦਿੱਤੇ ਨੇ। ਇਹ ਕੰਧਾਂ ਚੂਨੇ 'ਚ ਬਣੀਆਂ ਹੋਈਆਂ ਨੇ, ਪਰ ਆਪਣਾ ਇਤਿਹਾਸ ਆ ਜੋ ਬਖੂਬੀ ਲੋਕਾਂ ਤੱਕ ਪਹੁੰਚਾ ਰਹੀਆਂ ਨੇ, ਜੋ ਅੰਗਰੇਜ਼ ਹਕੂਮਤ ਨੇ ਲੋਕਾਂ 'ਤੇ ਤਸ਼ੱਦਦ ਕੀਤੇ ਸੀ, ਨਿਹੱਥੇ ਲੋਕਾਂ ਨੂੰ ਮਾਰ ਕੇ, ਅਤੇ ਉਹਦਾ ਬਦਲਾ ਲਿਆ ਸੀ ਸਰਦਾਰ ਊਧਮ ਸਿੰਘ ਨੇ। ਪਰ ਨਵੀਨੀਕਰਨ ਤੋਂ ਬਾਅਦ ਜੋ ਉਹਨਾਂ ਦਾ ਬੁੱਤ ਲਗਾਇਆ, ਉਹਦੇ ਨਾਲ ਨਾ ਇਨਸਾਫੀ ਕੀਤੀ ਗਈ ਹੈ ਉਹਨਾਂ ਦਾ। ਉੱਦਾਂ ਇਹ ਕਰੈਕਟਰ ਨਹੀਂ ਸੀ ਜਿੱਦਾਂ ਉਹਨਾਂ ਨੇ ਆਹ ਹੱਥ ਬਣਾ ਤਾ, ਉਹਨਾਂ ਦਾ ਮੰਗਣ ਵਾਲਾ ਹੱਥ ਬਣਾ ਤਾ, ਜੋ ਕਿ ਪਿਸਤੌਲ ਵਾਲਾ ਹੱਥ ਸੀ। ਕਿਤਾਬ ਦੇ ਵਿੱਚ ਪਾ ਕੇ ਪਿਸਤੌਲ ਅਤੇ ਉਹਨਾਂ ਨੇ ਇੰਗਲੈਂਡ ਦੇ ਵਿੱਚ ਜਾ ਕੇ ਗੋਲੀਆਂ ਮਾਰੀਆਂ ਸੀ। ਇਹ ਅਮਰਜੋਤ ਜੋ ਸ਼ਹੀਦਾਂ ਨੂੰ ਨਮਨ ਕਰਦੀ ਹੋਈ ਦਿਨ ਪਰ ਰਾਤ ਚੱਲਦੀ ਆ, ਅਤੇ ਉਹਦਾ ਨਵੀਨੀਕਰਨ ਕਰ ਦਿੱਤਾ ਅਤੇ ਉਹਦਾ ਸਥਾਨ ਸੀ ਜੋ ਉਹ ਵੀ ਬਦਲ ਦਿੱਤਾ ਗਿਆ। ਅਤੇ ਹੁਣ ਜੋ ਨਵੀਂ ਜੋ ਨਵੇਂ ਸਥਾਨ 'ਤੇ ਹੁਣ ਇਹ ਅਮਰ ਜੋਤ ਚੱਲ ਰਹੀ ਆ, ਉਹਦੀ ਦਿੱਖ ਇੱਦਾਂ ਦੀ ਆ। ਤੁਸੀਂ ਆਪ ਹੀ ਦੇਖ ਸਕਦੇ ਹੋ ਫਰਕ ਪਹਿਲਾਂ ਵਾਲੇ ਅਤੇ ਹੁਣ ਦੇ ਵਿੱਚ। ਬਹੁਤ ਜ਼ਿਆਦਾ ਬਦਲਾਅ ਕਰ ਦਿੱਤੇ ਗਏ ਨੇ, ਬਹੁਤ ਚੀਜ਼ਾਂ ਦੇ ਵਿੱਚ ਬਦਲਾਅ ਕਰ ਦਿੱਤੇ ਗਏ ਨੇ। ਸਭ ਤੋਂ ਮਹੱਤਵਪੂਰਨ ਬਦਲਾਅ ਜੋ ਜੋ ਇੱਥੇ ਬਾਹਰ ਜਾਣ ਦਾ ਰਸਤਾ ਬਣਾਇਆ ਗਿਆ। ਸਾਰੇ ਚੀਜ਼ ਨੂੰ ਜੋ ਜੋ ਲੋਕਾਂ 'ਤੇ ਤਸ਼ੱਦਦ ਹੋਇਆ, ਉਹਨੂੰ ਇੱਕ ਅਲੱਗ ਰੰਗਤ ਦਿੰਦਾ ਹੋਇਆ, ਕਿਉਂਕਿ ਪਹਿਲਾਂ ਅੰਦਰ ਜਾਣ ਦਾ ਅਤੇ ਬਾਹਰ ਜਾਣ ਦਾ ਰਸਤਾ ਇੱਕੋ ਹੀ ਸੀ ਅਤੇ ਹੁਣ ਆਹ ਰਸਤਾ ਬਾਹਰ ਜਾਣ ਦਾ ਬਣਾ ਕੇ ਇਹ ਇਤਿਹਾਸ ਨੂੰ ਬਹੁਤ ਵੱਡੀ ਠੇਸ ਪਹੁੰਚਾਈ।